ਕਾਨੂੰਨ ਦਾ ਡਰਿਆ ਹੋਇਆ, ਸਮਾਜ ਦਾ ਡਰਿਆ ਹੋਇਆ ਮਨੁੱਖ ਆਪਣੇ ਹੱਥਾਂ ਨੂੰ ਰੋਕਦਾ, ਚੋਰੀ ਨਾ ਕਰਾਂ, ਕਿਧਰੇ ਕਿਸੇ ਪਕੜ ਲਿਆ, ਦੇਖ ਲਿਆ, ਫਿਰ ਕਿਧਰੇ ਕਾਨੂੰਨ ਦੀਆਂ ਨਜ਼ਰਾਂ ਪੈ ਗਈਆਂ, ਮੇਰੇ ਹੱਥਾਂ ਨੇ ਚੋਰੀ ਕੀਤੀ ਹੈ ਤਾਂ ਹੱਥਾਂ 'ਚ ਹੱਥਕੜੀ। ਸਾਊਦੀ ਅਰਬ ਦੇ ਤੇ ਹੱਥ ਹੀ ਕੱਟ ਦਿੰਦੇ ਨੇ, ਆਪ ਨੂੰ ਪਤਾ ਹੋਵੇਗਾ ਜ਼ਰੂਰ। ਸਾਊਦੀ ਅਰਬ ਦਾ ਕਾਨੂੰਨ ਸ਼ਰ੍ਹਾ ਦਾ ਕਾਨੂੰਨ ਹੈ ਤੇ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਨੇ ਅੱਜ ਵੀ। ਇੱਕ ਅੰਦਾਜ਼ੇ ਦੇ ਮੁਤਾਬਕ ਕੁਵੈਤ ਦੇ ਵਿੱਚ, ਮੈਂ ਅਰਬ ਟਾਈਮਜ਼ ਦੇ ਵਿੱਚ ਪੜ੍ਹਿਆ ਸੀ, ਅਰਬ ਟਾਈਮ ਇੱਕ ਐਸਾ ਅਖਬਾਰ ਹੈ ਕੁਵੈਤ ਦੇ ਵਿੱਚ ਨਿਕਲਦਾ, ਉਹਦੇ ਅੱਠ ਪੇਜ ਇੰਗਲਿਸ਼ ਦੇ ਹੁੰਦੇ ਨੇ, ਅੱਠ ਪੇਜ ਅਰਬੀ ਦੇ ਹੁੰਦੇ ਨੇ, ਅੱਠ ਉਰਦੂ ਦੇ ਹੁੰਦੇ ਨੇ, ਇੱਕੋ ਹੀ ਅਖਬਾਰ। ਵੀ ਤਿੰਨ ਤਰ੍ਹਾਂ ਦੇ ਬੰਦੇ ਪੜ੍ਹਨ, ਕਿਉਂਕਿ ਉੱਥੇ ਰਹਿੰਦੇ ਇਸ ਤਰ੍ਹਾਂ ਦੇ ਲੋਕ ਨੇ। ਮੈਂ ਲੈ ਲੈਂਦਾ ਹੁੰਦਾ ਸੀ। ਉਰਦੂ ਦਾ ਕਾਲਮ ਪੜ੍ਹਦਿਆਂ ਹੋਇਆਂ ਮੇਰੇ ਸਾਹਮਣੇ ਆંકੜੇ ਆਏ, ਹਰ ਸਾਲ ਇੱਕ ਅੰਦਾਜ਼ੇ ਦੇ ਮੁਤਾਬਕ ਐਡੀਟਰ ਨੇ ਜੋ ਦਿੱਤੇ ਸਨ ਆਪਣੇ ਖਿਆਲ, ਪੰਦਰਾਂ ਤੋਂ ਲੈ ਕੇ ਤੀਹ ਬੰਦਿਆਂ ਤੱਕ ਦੇ ਹੱਥ ਕੱਟ ਦਿੱਤੇ ਜਾਂਦੇ ਹਰ ਸਾਲ, ਚੋਰੀ 'ਚ ਪਕੜੇ ਜਾਂਦੇ, ਕਿਧਰੇ ਨਾ ਕਿਧਰੇ ਚੋਰੀ 'ਚ ਪਕੜੇ ਜਾਂਦੇ। ਔਰ ਕਹਿੰਦੇ ਨੇ ਖਾਸ ਕਰਕੇ ਜਿਨ੍ਹਾਂ ਦਿਨਾਂ 'ਚ ਹਜ ਹੁੰਦਾ ਹੈ, ਸਾਰੀ ਦੁਨੀਆ ਤੋਂ ਮੁਸਲਮਾਨ ਜਾਂਦੇ ਨੇ, ਉਹਨਾਂ ਦਿਨਾਂ 'ਚ ਬਹੁਤ ਕੁਝ ਹੁੰਦਾ ਹੈ। ਜੈਸੇ ਮੈਨੂੰ ਪਿਛਲੇ ਸਾਲ ਦੱਸਿਆ ਗਿਆ, ਹੋਲੇ ਮਹੱਲੇ ਤੇ ਹਜ਼ੂਰ ਸਾਹਿਬ ਦੇ ਡੇਢ ਸੌ ਬੰਦਿਆਂ ਦੀ ਜੇਬ ਕੱਟ ਗਈ ਹੋਲੇ ਮਹੱਲੇ ਤੇ, ਕਿਉਂਕਿ ਚਾਰ ਪੰਜ ਲੱਖ ਸਿੱਖ ਪਹੁੰਚਦਾ ਹੈ ਉੱਥੇ, ਸੰਗਤਾਂ ਪਹੁੰਚਦੀਆਂ ਨੇ, ਬੜੀ ਭੀੜ, ਤੋ ਜੇਬ ਕਤਰਿਆਂ ਨੂੰ ਵੀ ਮੌਕਾ ਲੱਗ ਜਾਂਦਾ ਉਸ ਭੀੜ ਭਾੜ ਵਿੱਚ, ਬੜਾ ਕੁਝ ਕਰ ਲੈਂਦੇ ਨੇ। ਡੇਢ ਸੌ ਪਕੜੇ ਗਏ, ਜਿਹੜੇ ਨਹੀਂ ਪਕੜੇ ਗਏ ਉਹ ਗੱਲ ਵੱਖਰੀ। ਇਹ ਵੀ ਮੈਂ ਅਰਜ਼ ਕਰਾਂ, ਪੁਲਿਸ ਨੇ ਪਕੜ ਲਏ ਸਨ, ਜਿਹੜੇ ਨਹੀਂ ਪਕੜੇ ਗਏ ਉਹ ਅਲੱਗ, ਪਤਾ ਨਹੀਂ ਕੀ ਕੁਝ ਕੀਤਾ ਹੋਵੇਗਾ ਉਹਨਾਂ ਨੇ। ਕਹਿਣ ਤੋਂ ਮੁਰਾਦ ਹੈ ਸਮਾਜ ਦਾ ਕਾਨੂੰਨ ਦਾ ਡਰ ਮਨੁੱਖ ਦੇ ਹੱਥਾਂ ਨੂੰ ਰੋਕਦਾ ਹੈ, ਪਰ ਸਾਰਿਆਂ ਨੂੰ ਨਹੀਂ ਰੋਕਦਾ। ਜਿਨ੍ਹਾਂ ਦੇ ਅੰਦਰ ਬੁਰਾਈ ਬੜੇ ਪ੍ਰਬਲ ਰੂਪ ਦੇ ਚ ਹੈ, ਲੋਭ ਬੜੇ ਪ੍ਰਬਲ ਰੂਪ ਦੇ ਚ ਹੈ, ਉਹ ਫਿਰ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਤੇ ਸਮਾਜ ਦੀ ਪਰਵਾਹ ਵੀ ਨਹੀਂ ਕਰਦੇ। ਇਸ ਵਾਸਤੇ ਸਾਰੀ ਦੁਨੀਆ ਦੇ ਚੋਰੀ ਵੀ ਹੈ, ਯਾਰੀ ਵੀ ਹੈ। ਸਾਰੀ ਦੁਨੀਆ ਦੇ ਵਿੱਚ ਖਤਰਾ ਹੈ, ਤੁਸੀਂ ਇੱਕ ਮੁਲਕ ਦਾ ਵੀ ਨਾਂ ਨਹੀਂ ਲੈ ਸਕਦੇ ਇੱਥੇ ਕੋਈ ਖਤਰਾ ਨਹੀਂ ਹੈ। ਹਰ ਮੁਲਕ ਦੇ ਵਿੱਚ ਜਾਨ ਨੂੰ ਵੀ ਖਤਰਾ ਹੈ, ਇੱਜ਼ਤ ਨੂੰ, ਅਸਮਤ ਨੂੰ ਵੀ ਖਤਰਾ ਹੈ, ਧਨ ਸੰਪਦਾ ਨੂੰ ਵੀ ਖਤਰਾ ਹੈ। ਜਾਂ ਤੇ ਤੁਸੀਂ ਦੱਸੋ ਕਿਹੜਾ ਮੁਲਕ ਹੈ ਜਿੱਥੇ ਖਤਰਾ ਨਹੀਂ ਹੈ?
ਇੱਕ ਮੁਲਕ ਦਾ ਵੀ ਨਾਂ ਨਹੀਂ ਲੈ ਸਕਦੇ। ਖਤਰਾ ਸਭ ਜਗ੍ਹਾ ਹੈ। ਜਾਨ ਨੂੰ ਵੀ ਖਤਰਾ ਹੈ, ਮਾਲ ਨੂੰ ਵੀ ਖਤਰਾ ਹੈ, ਇੱਜ਼ਤ ਆਬਰੂ ਨੂੰ ਵੀ ਖਤਰਾ ਹੈ। ਕਾਨੂੰਨ ਮੌਜੂਦ ਹੈ, ਪੁਲਿਸ ਮੌਜੂਦ ਹੈ, ਜੇਲ੍ਹਾਂ ਮੌਜੂਦ ਨੇ, ਹਥਕੜੀਆਂ ਮੌਜੂਦ ਨੇ, ਸਜ਼ਾਵਾਂ ਮੌਜੂਦ ਨੇ, ਪਰ ਚੋਰੀ ਵੀ ਮੌਜੂਦ ਹੈ, ਦੁਰਾਚਾਰ ਵੀ ਮੌਜੂਦ ਹੈ। ਠੀਕ ਹੈ, ਕਾਨੂੰਨ ਤੇ ਸਮਾਜ ਨੇ ਬਹੁਤ ਸਾਰੇ ਚੋਰਾਂ ਦੇ ਹੱਥ ਰੋਕੇ ਹੋਏ ਨੇ। ਉਹ ਚੋਰ ਜੈਸੇ ਨਹੀਂ ਦਿਖਾਈ ਦਿੰਦੇ, ਸੱਜਣ ਦਿਖਾਈ ਦਿੰਦੇ ਨੇ, ਮਿੱਤਰ ਦਿਖਾਈ ਦਿੰਦੇ ਨੇ, ਆਪਣੇ ਦਿਖਾਈ ਦਿੰਦੇ ਨੇ। ਆਪਣੀ ਕੌਮ ਹੈ, ਆਪਣਾ ਦੇਸ਼ ਹੈ, ਆਪਣੇ ਦੇਸ਼ ਵਾਸੀ ਨੇ। ਸਿਰਫ ਕਾਨੂੰਨ ਦਾ ਡਰ ਹੈ, ਸਿਰਫ ਸਮਾਜ ਦਾ ਡਰ ਹੈ। ਇਹਦੇ ਨਾਲ ਕੀ ਹੁੰਦਾ ਹੈ? ਹੱਥਾਂ ਦੇ ਉੱਤੇ ਚੋਰੀ ਨਹੀਂ ਆਉਂਦੀ, ਨਹੀਂ ਕਰਦੇ, ਮਨ ਦੇ ਚੋਰੀ ਚੱਲਦੀ ਹੈ। ਸਮਾਜ ਹੱਥਾਂ ਨੂੰ ਹੀ ਕਾਬੂ ਕਰਦਾ ਹੈ, ਕਾਨੂੰਨ ਹੱਥਾਂ ਨੂੰ ਕਾਬੂ ਕਰਦੇ ਨੇ, ਕਿਉਂਕਿ ਕਿਧਰੇ ਕਿਧਰੇ ਹੱਥਾਂ ਨੂੰ ਹੱਥਕੜੀ ਹੈ ਤੇ ਕਿਧਰੇ ਕਿਧਰੇ ਹੱਥਾਂ ਨੂੰ ਕੱਟ ਹੀ ਦਿੱਤਾ ਜਾਂਦਾ।